ਗੁਰਸਿੱਖ ਔਰਤ ਜੋ ਪਤੀ ਦੀ ਮੌਤ ਤੋਂ 2 ਮਹੀਨੇ ਬਾਅਦ ਹੀ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਚਲਾਉਣ ਲੱਗ ਪਈ ਈ ਰਿਕਸ਼ਾ। ਕਿਸੇ ਅਣਹੋਣੀ ਕਾਰਨ ਪਰਿਵਾਰ ਵਿੱਚ ਕਿਸੇ ਜੀਅ ਦੀ ਮੌਤ ਹੋ ਜਾਂਦੀ ਹੈ ਤਾਂ ਇੰਜ ਲੱਗਦਾ ਹੈ ਕਿ ਜ਼ਿੰਦਗੀ ਜਿਵੇਂ ਰੁਕ ਗਈ ਹੈ। ਸੁਨੀਤਾ ਨਾਲ ਵੀ ਇੰਜ ਹੀ ਹੋਇਆ ਹੈ, ਜਦੋਂ ਕਰੀਬ 6 ਮਹੀਨੇ ਪਹਿਲਾਂ ਉਸਦੇ ਪਤੀ ਦੀ ਇੱਕ ਸੜਕ ਦੁਰਘਟਨਾ ਦੌਰਾਨ ਮੌਤ ਹੋ ਗਈ। ਸੁਨੀਤਾ ਦੀ ਜ਼ਿੰਦਗੀ ਵੀ ਰੁਕ ਗਈ ਸੀ, ਪਰ 2 ਮਹੀਨੇ ਬਾਅਦ ਹੀ ਬੱਚਿਆਂ ਦੇ ਚੰਗੇ ਭਵਿੱਖ ਨੂੰ ਦੇਖਦੇ ਹੋਏ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ ਤੇ ਘਰੋਂ ਬਾਹਰ ਨਿਕਲਣ ਦਾ ਫੈਸਲਾ ਕੀਤਾ। ਸੁਨੀਤਾ ਦੇ ਪਤੀ ਗੁਰਸਿੱਖ। ਸੁਨੀਤਾ ਆਪ ਵੀ ਗੁਰਸਿੱਖ ਹੈ। ਉਸ ਦਾ ਪਤੀ ਪਹਿਲਾਂ ਗਊਆਂ ਦਾ ਵਪਾਰ ਕਰਦੇ ਸਨ, ਪਰ ਦਿਲ ਸੰਬੰਧੀ ਬਿਮਾਰੀ ਹੋਣ ਕਾਰਨ ਉਹਨਾਂ ਦੇ ਸਟੰਟ ਪਿਆ ਤੇ ਉਹਨਾਂ ਨੇ ਈ ਰਿਕਸ਼ਾ ਚਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਮੌਤ ਤੋਂ 2 ਮਹੀਨੇ ਬਾਅਦ ਸੁਨੀਤਾ ਨੇ ਆਪਣੇ ਪਤੀ ਦਾ ਈ ਰਿਕਸ਼ਾ ਚਲਾਉਣ ਦਾ ਫੈਸਲਾ ਕਰ ਲਿਆ ਤੇ ਜੋ ਬੱਚਿਆਂ ਨੂੰ ਕੋਈ ਕਮੀ ਨਾ ਰਹੇ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਤਾ, ਮੇਰਾ ਪਿੰਡ ਔਜਲਾ। ਸਰਦਾਰ ਰਸ਼ਪਾਲ ਸਿੰਘ ਜੀ ਮੇਰੇ ਸਰਦਾਰ, ਜਿਨ੍ਹਾਂ ਨੂੰ ਐਕਸਪਾਇਰ ਹੋਏ ਖਾਲੀ 4-5 ਮਹੀਨੇ ਹੋਏ ਆ।
ਕੀ ਕਰਦੇ ਸੀ ਉਹ ਔਰ ਕਿੱਦਾਂ ਐਕਸਪਾਇਰ ਹੋਏ?
ਉਹਨਾਂ ਦਾ ਕੰਮ ਸੀ, ਪਹਿਲੇ ਪਸ਼ੂ ਰੱਖੇ ਹੋਏ ਸੀ ਅਸੀਂ, ਉਹਨਾਂ ਦਾ ਦੁੱਧ ਵੇਚਣਾ, ਚਾਹੇ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ। 2 ਕੁ 3 ਸਾਲ ਪਹਿਲੇ ਉਹਨਾਂ ਦੇ ਹਾਰਟ ਦੀ ਪ੍ਰੋਬਲਮ ਆਉਣ ਕਰਕੇ ਸਟੈਂਟ ਪਿਆ। ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ, ਫਿਰ ਈ ਰਿਕਸ਼ਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁੱਕਣਾ ਪਵੇ। ਜਦੋਂ ਇਹ ਚਲਾਉਣਾ ਸ਼ੁਰੂ ਕੀਤਾ, ਇਹ ਸਾਲ ਡੇਢ ਸਾਲ ਹੀ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਕਾਰਨ ਉਹਨਾਂ ਦੀ 20-22 ਦਿਨ ਬਾਅਦ ਡੈਥ ਹੋ ਗਈ।
ਤੁਹਾਨੂੰ ਈ ਰਿਕਸ਼ਾ ਚਲਾਉਣ ਦੀ ਲੋੜ ਕਿੱਦਾਂ ਪਈ? ਘਰ 'ਚ ਕੌਣ ਕੌਣ ਹੈ ਹੋਰ?
ਮੇਰੇ ਬੇਟਾ, ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਦੇ ਕੰਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ। ਇਸ ਕਰਕੇ ਮੈਂ ਈ ਰਿਕਸ਼ੇ ਨੂੰ ਪ੍ਰਾਇਓਰਟੀ ਦਿੱਤੀ ਹੈ।
ਉਹ ਵੀ ਅੰਮ੍ਰਿਤਧਾਰੀ ਸੀ, ਤੁਸੀਂ ਵੀ ਅੰਮ੍ਰਿਤਧਾਰੀ ਹੋ?
ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਜੀ।
ਤੇ ਉਹਨਾਂ ਦੇ ਇਲਾਜ 'ਚ ਕੋਈ ਔਂਕੜ ਨਹੀਂ ਆਈ ਜਿਸ ਵੇਲੇ ਉਹਨਾਂ ਦਾ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਇਲਾਜ? ਕਿਉਂਕਿ ਤੁਸੀਂ ਦੱਸਿਆ ਪਹਿਲੇ ਹੀ ਕਾਫੀ ਪੈਸਾ ਖਰਚ ਹੋ ਚੁੱਕਿਆ ਸੀ ਹਾਰਟ ਪ੍ਰੋਬਲਮ ਦੌਰਾਨ।
ਜੀ ਜੀ, ਜਦੋਂ ਹਾਰਟ ਦੀ ਵੀ ਦਿੱਕਤ ਆਈ, ਉਦੋਂ ਵੀ ਮੈਨੂੰ ਬਾਹਰੋਂ ਸੰਸਥਾ ਅੰਮ੍ਰਿਤਸਰ ਤੋਂ ਹੈ, ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਿਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ। ਅਗਰ ਹੁਣ ਵੀ ਜ਼ਰੂਰਤ ਪਈ ਤੇ ਮੇਰੀ ਫੈਮਿਲੀ ਨੇ ਵੀ ਸਪੋਰਟ ਕੀਤੀ ਔਰ ਜਿਨ੍ਹਾਂ ਕੋਲੋਂ ਐਕਸੀਡੈਂਟ ਹੋਇਆ ਸੀ, ਉਹਨਾਂ ਨੇ ਹੀ ਇਲਾਜ ਕਰਵਾਇਆ ਸੀ।
ਤੇ ਫਿਰ ਤੁਸੀਂ ਈ ਰਿਕਸ਼ਾ ਕਦੋਂ ਫੜਿਆ, ਕਦੋਂ ਤੋਂ ਚਲਾਉਣਾ ਸ਼ੁਰੂ?
ਮੈਨੂੰ ਈ ਰਿਕਸ਼ਾ ਚਲਾਉਂਦਿਆਂ 3-4 ਮਹੀਨੇ ਹੋ ਚੱਲੇ ਆ।
ਉਹਨਾਂ ਦੀ
ਡੈਥ ਤੋਂ ਬਾਅਦ।
2 ਮਹੀਨੇ ਬਾਅਦ।
ਹਾਂਜੀ, ਹਾਂਜੀ।
ਕਿੱਦਾਂ ਦੀ ਮਤਲਬ ਲਾਈਫ ਚੱਲ ਰਹੀ ਹੈ, ਕਿੰਨਾ ਕੁ ਪ੍ਰੋਬਲਮ ਹੋ ਰਹੀ ਹੈ ਬੱਚੇ ਪਾਲਣ 'ਚ?
ਤੁਹਾਨੂੰ ਪਤਾ ਇੱਕ ਲੇਡੀਜ਼ ਵਾਸਤੇ ਬੜਾ ਸਟਰਗਲ ਹੈ, ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ। ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਣੀ ਔਰ ਬਾਣੇ ਨਾਲ। ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਹੋਇਆ ਮੈਂ। ਬਾਕੀ
ਬੜੀ ਬੜੀ ਹਿੰਮਤ ਦੀ ਗੱਲ ਹੈ, 2 ਮਹੀਨੇ ਪਹਿਲੇ ਹਸਬੰਡ ਦੀ ਡੈਥ ਹੁੰਦੀ ਹੈ ਔਰ ਤੁਸੀਂ ਈ ਰਿਕਸ਼ਾ ਚਲਾ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਵੀ ਰਹੇ ਹੋ, ਪਾਲ ਵੀ ਰਹੇ ਹੋ। ਲੋਕਾਂ ਲਈ ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ ਜਿਹੜੇ ਹਿੰਮਤ ਛੱਡ ਦਿੰਦੇ ਆ?
ਮੈਂ ਤੇ ਇਹ ਬੋਲਾਂਗੀ, ਅਗਰ ਆਪਣੇ ਗੁਰੂ ਪਾਤਸ਼ਾਹ ਉੱਤੇ ਭਰੋਸਾ ਹੈ, ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ, ਉਹ ਬਹੁਤ ਸਪੋਰਟ ਕਰਦੇ ਆ। ਕਹਿੰਦੇ ਆਪਣੀ ਹਿੰਮਤ ਨਹੀਂ ਛੱਡਣੀ, ਸਟਰੋਂਗ ਹੋਵੋ। ਹਰ ਲੇਡੀਜ਼ ਯੰਗ ਬਣ ਕੇ, ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ ਜਿਹੜੇ। ਕਿਸੇ ਦੇ ਅੱਗੇ ਤਲੀ ਨਾ ਡਾਓ, ਖੁਦ ਮਿਹਨਤ ਕਰੋ। ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪਹਿਰਾ ਦਿੰਦੀ ਪਈ ਹਾਂ।